ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਇੱਕ ਤਾਂ ਤੁਸੀਂ ਆਪਣਾ ਪਹਿਲਾਂ ਆਪਣਾ ਨਾਮ ਤੇ ਪਤਾ ਜ਼ਰੂਰ ਦੱਸ ਦਿਓ ਜੀ, ਤੇ ਇੱਕ ਤੁਸੀਂ ਇਹਦੇ ਬਾਰੇ ਦੱਸੋ ਜਿਹੜਾ ਅੱਜ ਪੰਜਾਬ ਦੇ ਵਿੱਚ ਇੱਕ ਪ੍ਰਵਾਸੀ ਭਜਾਓ ਪੰਜਾਬ ਬਚਾਓ ਦਾ ਜਿਹੜਾ ਨਾਅਰਾ ਲੱਗਣਾ ਸ਼ੁਰੂ ਹੋ ਗਿਆ, ਜਿਵੇਂ ਹੁਸ਼ਿਆਰਪੁਰ ਦੇ ਵਿੱਚ ਪਿੱਛੇ ਜੀ ਛੋਟੇ ਜਿਹੇ ਬੱਚੇ ਦਾ ਇੱਕ ਕਤਲ ਹੋਇਆ, ਉਹਦੇ ਨਾਲ ਬਹੁਤ ਗਲਤ ਕੀਤਾ ਗਿਆ। ਇਸ ਵਿਸ਼ੇ ਤੇ ਤੁਹਾਡਾ ਵਿਊ ਕੀ ਹੈਗਾ? ਪਹਿਲਾਂ ਜਿਵੇਂ ਪ੍ਰਵਾਸੀ ਭਜਾਓ ਵਾਲੀ ਜਿਹੜੀ ਗੱਲ ਚੱਲ ਰਹੀ ਹੈ, ਇਸ ਤੁਸੀਂ ਹੱਕ ਵਿੱਚ ਹੋ ਜਾਂ ਬਰਖਲਾਫ ਹੈਗੇ ਹੋ?
ਮੇਰਾ ਨਾਮ ਰਾਜ ਕੌਰ, ਚੱਕ ਸੈਦੋ ਕੇ, ਕਿਰਤੀ ਕਿਸਾਨ ਔਰਤ ਵਿੰਗ ਦੀ ਜ਼ਿਲ੍ਹਾ ਕਨਵੀਨਰ। ਤੇ ਜਿਹੜਾ ਤੁਸੀਂ ਅੱਜ ਇਹ ਵੀ ਹੈਗਾ ਪ੍ਰਵਾਸੀ ਮਜ਼ਦੂਰ ਭਜਾਓ ਤੇ ਪੰਜਾਬ ਬਚਾਓ ਦਾ ਜਿਹੜਾ ਨਾਅਰਾ ਹੈ, ਵੀ ਅਸੀਂ ਇਹਦੇ ਵਿੱਚ ਪੂਰੀ ਤਰ੍ਹਾਂ ਹੱਕ ਦੇ ਵਿੱਚ ਨਹੀਂ ਹੈਗੇ, ਕਿਉਂਕਿ ਜਿਹੜੀ ਆਪਾਂ ਵੇਖਦੇ ਹਾਂ ਵੀ ਹੁਸ਼ਿਆਰ ਦੇ ਹੁਸ਼ਿਆਰਪੁਰ ਵਿੱਚ ਘਟਨਾ ਹੋਈ ਹੈਗੀ ਹੈ, ਤਾਂ ਵੀ ਉਹ ਬਹੁਤ ਹੀ ਵੀ ਦੁਖਦਾਈ ਤੇ ਨਿੰਦਣਯੋਗ ਘਟਨਾ ਹੈਗੀ ਆ ਉਹ, ਕਿ ਉਹ ਵੀ ਇੱਕ ਪੰਜ ਸਾਲ ਦੇ ਬੱਚੇ ਨੂੰ ਕਿਸ ਤਰ੍ਹਾਂ ਉਹਨੂੰ ਵੀ ਇੱਕ ਵਹਿਸ਼ੀ ਢੰਗ ਦੇ ਨਾਲ, ਇੱਕ ਦਰਿੰਦਗੀ ਦੇ ਨਾਲ ਉਹਨੂੰ ਹੱਤਿਆ, ਉਹਦੇ ਮੌਤ ਦੇ ਘਾਟ ਉਹਨੂੰ ਉਤਾਰਿਆ ਗਿਆ ਹੈਗਾ।
ਹਾਂਜੀ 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 ਨਿੰਦਣਯੋਗ। ਹਾਂਜੀ ਜੀ ਜੀ ਹਾਂਜੀ ਹਾਂਜੀ ਜੀ ਜੀ
ਤੇ ਇਹ ਜਿਹੜਾ ਕੰਮ ਹੈਗਾ, ਇਹ ਬਿਮਾਰ ਮਾਨਸਿਕਤਾ ਵਾਲੇ ਇਹ ਜਿਹੜੇ ਘਿਨਾਉਣੇ ਅਪਰਾਧ ਕਰਦੇ ਹੈਗੇ ਆ, ਜਿਨ੍ਹਾਂ ਦੀ ਮਾਨਸਿਕਤਾ ਬਿਮਾਰ ਮਾਨਸਿਕਤਾ ਹੈਗੀ ਹੈ, ਤਾਂ ਉਹ ਜਿਹੜੇ ਇਹਦੇ ਲਈ ਇਸ ਕਾਨੂੰਨ ਨੂੰ, ਉਹ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਹਾਂਜੀ। ਹਾਂਜੀ।
ਤੇ ਉਹਦੇ ਅਸੀਂ ਹੱਕ ਵਿੱਚ ਹੈਗੇ ਆ ਵੀ ਜੇ ਕੋਈ ਗਲਤ ਕਰਦਾ, ਅਪਰਾਧ ਕਰਦਾ, ਤਾਂ ਉਹਨੂੰ ਉਹਦੇ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ। ਤੇ ਕਿਉਂਕਿ ਅਪਰਾਧ ਦਾ ਨਾ ਤਾਂ ਕੋਈ ਧਰਮ ਹੁੰਦਾ, ਨਾ ਕੋਈ ਇਹਦਾ ਰੰਗ ਹੁੰਦਾ, ਨਾ ਇਹਦਾ ਨਸਲ ਹੁੰਦੀ, ਨਾ ਇਹਦਾ ਕੋਈ ਖਿੱਤਾ ਹੁੰਦਾ ਹੈਗਾ।
ਹਾਂਜੀ ਹਾਂਜੀ
ਤਾਂ ਇੱਕ ਬੰਦੇ ਨੇ ਜੇ ਕੋਈ ਅਪਰਾਧ ਕੀਤਾ ਤਾਂ ਉਹਦੀ ਸਜ਼ਾ ਅਸੀਂ ਪੂਰੇ ਭਾਈਚਾਰੇ ਨੂੰ ਦੇਈਏ, ਇਹ ਉਹ ਪੂਰੇ ਭਾਈਚਾਰੇ ਨਾਲ ਬੇਇਨਸਾਫੀ ਹੈਗੀ ਹੈ ਤੇ ਇੱਕ ਇਹ ਖਤਰਨਾਕ ਵੀ ਹੈਗਾ।
ਜੀ ਜੀ
ਅੱਛਾ, ਵੀ ਜਿਵੇਂ ਹੁਣ ਕਈ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹੈਗੇ ਆ ਵੀ ਪੰਚਾਇਤਾਂ ਨੇ ਜਾਂ ਜਿਹੜੇ ਸਥਾਨਕ ਸਮੂਹ ਹੈਗੇ ਉਹਨਾਂ ਨੇ ਮਤੇ ਪਾਏ ਹੈਗੇ ਆ, ਇਹ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਪਾਏ ਹੋਏ ਹੈਗੇ, ਇਹਨਾਂ ਨਾਲ ਵੀ ਉਹ ਨਫ਼ਰਤ ਫੈਲਾ ਰਹੇ ਆ, ਘਿਨਾਉਣੀ ਹਰਕਤ ਵੀ ਜਿਵੇਂ ਉਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈਗਾ।
ਹਾਂਜੀ ਜੀ ਹਾਂਜੀ ਹਾਂਜੀ
ਕਿਉਂਕਿ ਜਿਹੜਾ ਪ੍ਰਵਾਸ ਹੈ, ਪ੍ਰਵਾਸ ਕੋਈ ਚਾਅ ਨਾਲ ਜਾਂ ਸ਼ੌਂਕ ਦਾ ਨਹੀਂ ਹੁੰਦਾ, ਇਹ ਮਜਬੂਰੀ ਹੁੰਦੀ ਹੈ ਵੀ ਜਦੋਂ ਪਛੜੇ ਮੁਲਕ ਹੈਗੇ ਜਾਂ ਪਛੜੇ ਸੂਬੇ ਹੈਗੇ ਆ, ਤਾਂ ਉਹਨਾਂ ਨੂੰ ਵਿਕਸਿਤ ਸੂਬਿਆਂ ਦੇ ਵਿੱਚ ਜਿਹੜਾ ਹੈਗਾ ਆਪਦੇ ਕੰਮ ਦੀ ਭਾਲ ਲਈ ਜਾਂਦੇ ਆ ਉੱਥੇ।
ਹਾਂਜੀ ਹਾਂਜੀ
ਜੇ ਉਹਨਾਂ ਨੂੰ ਉੱਥੇ ਕੰਮ ਮਿਲਦਾ ਤਾਂ ਉਹ ਉੱਥੇ ਆਉਂਦੇ ਹੈਗੇ ਆ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਜਿਵੇਂ ਅਸੀਂ ਪੰਜਾਬ ਦੀ ਗੱਲ ਕਰ ਲੈਂਦੇ ਹੈਗੇ ਆ ਵੀ ਪੰਜਾਬ ਦੇ ਵਿੱਚ ਵੀ ਜੇ ਇਹ ਵੀ ਇੱਥੇ ਉਹਨਾਂ ਨੂੰ ਕੰਮ ਮਿਲਦਾ ਤਾਂ ਉਹਨਾਂ ਦੀ ਤਾਦਾਦ ਦਿਨੋਂ ਦਿਨ ਵੱਧਦੀ ਰਹੀ ਇੱਥੇ ਹੈਗੀ ਆ।
ਹਾਂਜੀ ਹਾਂਜੀ ਜੀ ਜੀ
ਕਿਉਂਕਿ ਸਾਡਾ ਜਿਹੜਾ ਇੱਥੇ ਪੰਜਾਬੀ ਕਲਚਰ ਦੇ ਵਿੱਚ ਅਸੀਂ ਇੱਕ ਗੱਲ ਦੇਖਦੇ ਹੈਗੇ ਆ ਵੀ ਸਾਡੇ ਜਿਹੜੇ ਬੱਚੇ ਹੈਗੇ ਆ, ਅਸੀਂ ਉਹਨਾਂ ਨੂੰ ਪੜ੍ਹਾਉਣੇ ਆ ਤੇ ਉਹਨਾਂ ਤੋਂ ਬਸ ਇਹ ਆਸ ਰੱਖਦੇ ਆ ਵੀ ਉਹ ਪਰਸੈਂਟੇਜ ਵੱਧ ਤੋਂ ਵੱਧ ਆਵੇ, ਤਾਂ ਉਹਨਾਂ ਨੂੰ ਅਸੀਂ ਉਹਦੇ ਲਈ ਨਾ ਤਾਂ ਅਸੀਂ ਪਸ਼ੂਆਂ ਦੇ ਵਿੱਚ ਜਾਣ ਦਿੰਦੇ ਹਾਂ, ਨਾ ਉਹਨਾਂ ਨੂੰ ਅਸੀਂ ਖੇਤ ਦੇ ਨਾਲ ਵੀ ਜੁੜਨ ਦਿੰਦੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਜਦੋਂ ਬੱਚਾ ਬਚਪਨ ਦੇ ਵਿੱਚ ਪਸ਼ੂਆਂ ਦੇ ਨਾਲ ਵਿੱਚ ਨਹੀਂ ਜਾਂਦਾ ਜਾਂ ਖੇਤਾਂ ਵਿੱਚ ਨਹੀਂ ਜਾਂਦਾ ਤਾਂ ਉਹਦਾ ਉਹਦੇ ਨਾਲ ਲਗਾਅ ਨਹੀਂ ਹੁੰਦਾ। ਤੇ ਜਦੋਂ ਬੱਚੇ ਦਾ ਲਗਾਅ ਹੈ ਨਹੀਂ ਤਾਂ ਬੱਚਾ ਵੱਡਾ ਹੋ ਕੇ ਇਹਨਾਂ ਕੰਮਾਂ ਵੱਲੇ ਧਿਆਨ ਨਹੀਂ ਕਰੂਗਾ।
ਹਾਂਜੀ ਹਾਂਜੀ ਹਾਂਜੀ
ਉਹਨੂੰ ਤਾਂ ਸਿਰਫ ਇਹ ਹੋਊਗਾ ਵੀ ਮੈਂ ਡਿਗਰੀਆਂ ਲੈ ਲਈਆਂ ਤੇ ਮੈਨੂੰ ਤਾਂ ਵੀ ਸਾਰਾ ਜੌਬ ਮਿਲਣੀ ਚਾਹੀਦੀ ਹੈ, ਜਿਹਦੇ ਕਾਰਨ ਜਦੋਂ ਇੱਥੇ ਰੋਜ਼ਗਾਰ ਉਹਨਾਂ ਨੂੰ ਨਹੀਂ ਮਿਲਦਾ ਤਾਂ ਉਹ ਫਿਰ ਗਲਤ ਕੰਮਾਂ ਦੇ ਵਿੱਚ ਪੈਂਦੇ ਹੈਗੇ ਆ।
ਹਾਂਜੀ। ਹਾਂਜੀ।
ਤੇ ਵੀ ਇਹ ਜਿਹੜਾ ਚਾਹੀਦਾ ਇਹ ਹੈਗਾ ਵੀ ਅਸੀਂ ਬਚਪਨ ਤੋਂ, ਜਿਵੇਂ ਪਹਿਲਾਂ ਅੱਜ ਤੋਂ ਚਾਲੀ ਸਾਲ ਪਹਿਲਾਂ ਵੀ ਜਿਹੜੇ ਬੱਚੇ ਪੜ੍ਹਦੇ ਸੀਗੇ ਤਾਂ ਉਹ ਬੱਚੇ ਨਾਲ ਨਾਲ ਵੀ ਉਹ ਪਸ਼ੂਆਂ ਦਾ ਕੰਮ ਕਰਦੇ, ਚਾਰ ਕੇ ਵੀ ਲਿਆਉਂਦੇ, ਪੱਠੇ ਵੀ ਲਿਆਉਂਦੇ, ਪਾਉਂਦੇ ਵੀ, ਫਿਰ ਖੇਤੀ ਦਾ ਵੀ ਨਾਲ ਉਹ ਕੰਮ ਕਰਾਉਂਦੇ ਸੀ।
ਜੀ। ਜੀ। ਹਾਂਜੀ ਹਾਂਜੀ। ਜੀ ਜੀ।
ਕੁੜੀਆਂ ਵੀ ਐਵੇਂ ਸੀਗੀਆਂ, ਤੇ ਉਹ ਨਾਲ ਨਾਲ ਪੜ੍ਹਾਈ ਦੇ ਅਸੀਂ ਆਪਦੇ ਇੱਕ ਕਿੱਤੇ ਦੇ ਨਾਲ ਵੀ ਆ ਸਾਡਾ ਲਗਾਅ ਹੋ ਜਾਂਦਾ ਹੈਗਾ।
ਹਾਂਜੀ।
ਤਾਂ ਉਹ ਜੇ ਅਸੀਂ ਸਾਡੇ ਬੱਚਿਆਂ ਨੂੰ ਇਵੇਂ ਪਾਇਆ ਹੁੰਦਾ ਤੇ ਸਾਨੂੰ ਲੋੜ ਹੀ ਨਹੀਂ ਸੀ ਵੀ ਅਸੀਂ ਉਹਨਾਂ ਨੂੰ ਬਾਹਰੋਂ ਮਜ਼ਦੂਰ, ਪ੍ਰਵਾਸੀ ਮਜ਼ਦੂਰਾਂ ਨੂੰ ਸਾਦੇ, ਜਦੋਂ ਸਾਡੇ ਬੱਚਿਆਂ ਨੇ ਪਸ਼ੂਆਂ ਨੂੰ ਸਾਂਭ ਲੈਣਾ ਸੀ।
ਬਿਲਕੁਲ ਬਿਲਕੁਲ।
ਹੁਣ ਜਦੋਂ ਉਹ ਉਹਨਾਂ ਦੀ ਸਾਨੂੰ ਜ਼ਰੂਰਤ ਹੈ, ਅਸੀਂ ਅੱਜ ਤੁਸੀਂ ਹਰੇਕ ਘਰੇ ਦੇਖ ਲਓ ਜਾਂ ਖੇਤ ਵੇਖ ਲਓ ਵੀ ਪਸ਼ੂਆਂ ਨੂੰ ਸਾਂਭਣਾ, ਇੱਥੋਂ ਤੱਕ ਕਿ ਧਾਰਾਂ ਵੀ ਉਹਨਾਂ ਤੋਂ ਕਢਾਉਂਦੇ ਹੈਗੇ ਆ, ਵੀ ਉਹ ਹੀ ਕੱਢ ਕੇ ਦਿੰਦੇ ਹੈਗੇ ਆ, ਖੇਤੀ ਦਾ ਕੰਮ, ਟਰੈਕਟਰ ਚਲਾਉਣੇ, ਵੀ ਉਹਨਾਂ ਨੇ ਸਾਰੇ ਕੰਮ ਜਿਹੜੇ ਹੈਗੇ ਆ ਸਾਂਭੇ ਹੈਗੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਂਭੇ ਵੀ ਤਾਂ ਜੇ ਅਸੀਂ ਸੰਭਾਏ ਆ, ਅਸੀਂ ਉਹਨਾਂ ਨੂੰ ਸੱਦਿਆ, ਉਹਨਾਂ ਨੂੰ ਅਸੀਂ ਰੋਜ਼ਗਾਰ ਦਿੱਤਾ ਤਾਂ ਉਹ ਆਏ ਹੈਗੇ ਆ।
ਹਾਂਜੀ ਹਾਂਜੀ। ਹਾਂਜੀ
ਤੇ ਇਵੇਂ ਜਿਵੇਂ ਹੁਣ ਸਾਡੇ ਬੱਚੇ ਹੈਗੇ ਆ, ਸਾਡੇ ਬੱਚੇ ਹੁਣ ਕੋਈ ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਕਿਤੇ ਵੀ ਗਏ ਹੋਏ ਹੈਗੇ ਆ, ਉਹ ਵੀ ਇੱਕ ਕੰਮ ਦੀ ਤਲਾਸ਼ ਵਿੱਚ, ਰੋਜ਼ਗਾਰ ਦੀ ਭਾਲ ਤੇ ਉੱਥੇ ਗਏ ਹੋਏ ਹੈਗੇ ਆ।
ਹਾਂਜੀ। ਗਏ ਹੋਏ। ਹਾਂਜੀ ਹਾਂਜੀ।
ਤਾਂ ਉੱਥੇ ਜਾ ਕੇ ਜੇ ਉਹਨਾਂ ਤੋਂ ਵੀ ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਹਰਕਤ ਹੁੰਦੀ ਆ, ਤਾਂ ਉਹਦੇ ਲਈ ਉਹ ਜੇ ਉਹ ਪੂਰੇ ਦੇ ਪੂਰੇ ਭਾਈਚਾਰੇ ਨੂੰ ਟਾਰਗੇਟ ਕਰਨ ਤਾਂ ਫਿਰ ਉਹ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈਗਾ, ਕਿਉਂਕਿ ਕੋਈ ਇਹ ਨਹੀਂ ਚਾਹੁੰਦਾ, ਕੋਈ ਵੀ ਪਰਿਵਾਰ ਨਹੀਂ ਚਾਹੁੰਦਾ ਜਾਂ ਕੋਈ ਵੀ ਕਬੀਲਾ ਇਹ ਨਹੀਂ ਚਾਹੁੰਦਾ ਜਾਂ ਕੋਈ ਭਾਈਚਾਰਾ ਵੀ ਸਾਡਾ ਕੋਈ ਬੰਦਾ ਇਹੋ ਜਿਹੀ ਘਿਨਾਉਣੀ ਹਰਕਤ ਕਰੇ ਜਿਹਦੇ ਨਾਲ ਸਾਡੀ ਸਾਰੇ ਭਾਈਚਾਰੇ ਤੇ ਦਾਗ ਲੱਗੇ।
ਹਾਂਜੀ ਹਾਂਜੀ। ਜੀ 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 ਜੀ।
ਤਾਂ ਜੇ ਕੋਈ ਇਹੋ ਜਿਹਾ ਬਿਮਾਰ ਮਾਨਸਿਕਤਾ ਵਾਲਾ ਹੈਗਾ ਤਾਂ ਉਹਨੂੰ ਸਜ਼ਾ ਦੇਣ ਦਾ ਹੱਕ ਹੈਗਾ।
ਪਰ ਮੈਡਮ ਜੀ, ਮੇਨ ਆਪਣੇ ਮੁੱਦੇ ਕੀ ਹੈਗੇ ਸੀ ਤੇ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ ਹਾਂ, ਅੱਜ ਸਾਡਾ ਕਲਚਰ ਕਿਹੜੇ ਪਾਸੇ ਨੂੰ ਜਾ ਰਿਹਾ? ਅਸਲ ਕਾਰਨ ਕੀ ਹੈ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਸਾਡੇ ਸਮਾਜ ਦੇ ਵਿੱਚ ਹੋ ਰਹੀਆਂ ਨੇ, ਇਹਦੇ ਪਿੱਛੇ ਰਾਜ ਕੀ ਹੈਗਾ ਜੀ?
ਇਹਦੇ ਪਿੱਛੇ ਤੁਸੀਂ ਦੇਖੋ ਵੀ ਆਪਾਂ ਇੱਥੇ ਦੇਖਦੇ ਹੈਗੇ ਆ ਵੀ ਦੋ ਪੱਖ ਹੁੰਦੇ, ਇੱਕ ਰੂਪਕ ਪੱਖ ਹੁੰਦਾ ਤੇ ਇੱਕ ਉਹਦਾ ਤੱਤ ਹੁੰਦਾ ਹੈਗਾ।
ਹਾਂਜੀ ਹਾਂਜੀ।
ਇੱਥੇ ਜਿਹੜੀਆਂ ਸਰਕਾਰਾਂ ਹੈਗੀਆਂ ਉਹਨਾਂ ਨੇ ਜਦੋਂ ਵੀ ਕੋਈ ਟ੍ਰੈਜਡੀ ਹੁੰਦੀ ਆ ਜਾਂ ਕੋਈ ਕਿਸੇ ਤਰ੍ਹਾਂ, ਜਿਵੇਂ ਹੁਣ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈਗਾ, ਇੱਧਰੋਂ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਉਹਨਾਂ ਨੇ ਇਹਦੇ ਵਿੱਚ ਸਮਾਜ ਦੇ ਵਿੱਚ ਇਹੋ ਜਿਹੇ ਕਰਿੰਦੇ ਆਪਦੇ ਬਣਾਏ ਹੁੰਦੇ ਆ ਜਿਹੜੇ ਉਹ ਵੀ ਲੋਕਾਂ ਨੂੰ ਇਹ ਲੱਗਦਾ ਵੀ ਕਿਉਂ ਰੂਪਕ ਪੱਖ 'ਚ ਵੀ ਉਹ ਸਾਡੇ ਹੱਕ ਦੇ ਆ, ਇੱਥੋਂ ਦੀ ਗੱਲ ਕਰਦੇ, ਉਹ ਪੰਜਾਬ ਦੇ ਹਮਾਇਤੀ ਆ, ਉਹ ਲੋਕਾਂ ਦੇ ਹਮਾਇਤੀ ਹੈਗੇ ਆ, ਬਲਕਿ ਉਹਨਾਂ ਉਹ ਤੱਤ ਦੇ ਰੂਪ ਵਿੱਚ ਉਹ ਸਰਕਾਰਾਂ ਦੇ ਬੰਦੇ ਹੁੰਦੇ ਹੈਗੇ ਆ, ਏਜੰਸੀਆਂ ਦੇ ਹੁੰਦੇ ਹੈਗੇ ਆ।
ਹਾਂਜੀ ਹਾਂਜੀ। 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 ਹਾਂਜੀ
ਤਾਂ ਉਹਨਾਂ ਦਾ ਹੁੰਦਾ ਕੋਈ ਇਹੋ ਜਿਹੀ ਘਟਨਾ ਘਟਾ ਘਟੀ ਆ ਤਾਂ ਉਹਨੂੰ ਥੋੜਾ ਜਿਹਾ ਵੀ ਉਹਨੂੰ ਫੈਲਾ ਦਿਓ, ਉਹਨੂੰ ਵੱਡੀ ਕਰਕੇ।
ਹਾਂਜੀ।
ਤੇ ਜਿਹੜੇ ਸਾਡੇ ਬੱਚੇ ਹੈਗੇ, ਨੌਜਵਾਨ ਹੈਗੇ ਆ, ਉਹ ਕਿਸੇ ਵੀ ਜਿਹੜੀ ਇਹੋ ਜਿਹੀ ਕੋਈ ਘਟਨਾ ਘਟਦੀ ਹੈਗੀ ਉਹਦੇ ਤੱਤ ਤੱਕ ਜਾਂ ਉਹਦੇ ਬਾਹਰਮੁਖੀ ਕਾਰਨਾਂ ਨੂੰ ਜਾਂ ਉਹਦੇ ਉਹਨਾਂ ਨੂੰ ਨਹੀਂ ਘੋਖਦੇ, ਉਹ ਸਿਰਫ ਉਹੀ ਗੱਲ ਕਰਦੇ ਆ ਜੋ ਉਹਨਾਂ ਨੂੰ ਵੀ ਮਿਲ ਜਾਂਦੀ ਵੀ ਉਸ ਨੂੰ ਲੈ ਕੇ।
ਹਾਂਜੀ। ਜੋ ਸੁਣ
ਵੀ ਅੱਜ ਲੋੜ ਸੀਗੀ ਜਿਹੜਾ ਹੜ੍ਹਾਂ ਦੀ ਮਾਰ, ਹੜ੍ਹਾਂ ਦੀ ਤਬਾਹੀ ਦੇ ਕਾਰਨ ਜਿਹੜਾ ਸਾਡਾ ਸੂਬਾ ਜਿਹੜਾ ਅੱਜ ਜੂਝ ਰਿਹਾ ਹੈਗਾ, ਤੇ ਹੜ੍ਹਾਂ ਦੀ ਤਬਾਹੀ ਦੇ ਜਿਹੜੇ ਮਗਰ ਜ਼ਿੰਮੇਵਾਰ ਹੈਗੇ ਆ ਸਾਡੇ ਸਾਡੀਆਂ ਹਕੂਮਤਾਂ ਹੈਗੀਆਂ ਜਾਂ ਇਹ ਅਫਸਰਸ਼ਾਹੀਆਂ ਹੈਗੀਆਂ, ਇਹਨਾਂ ਦੀ ਅਣਗਹਿਲੀ ਦੇ ਕਾਰਨ ਜਿਹੜੇ ਇਹ ਹੜ੍ਹ ਆਏ ਆ ਤੇ ਸਾਡੇ ਪੰਜਾਬ ਨੂੰ ਤਬਾਹ ਕੀਤਾ ਹੈਗਾ, ਲੋਕਾਂ ਦੀਆਂ ਜ਼ਿੰਦਗੀਆਂ, ਲੋਕਾਂ ਦੇ ਪਸ਼ੂ, ਲੋਕਾਂ ਦੇ ਘਰ ਨੁਕਸਾਨੇ ਗਏ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਵੀ ਲੋੜ ਤਾਂ ਇਹਦੇ ਇਹਦੇ ਤੇ ਘੋਖਣ ਦੀ, ਇਹਦੇ ਤੇ ਗੱਲ ਕਰਨ ਦੀ ਸੀਗੀ ਤੇ ਪਰ ਸਰਕਾਰਾਂ ਨੂੰ ਇਹਦੇ ਵਿੱਚ ਵੀ ਆਪਾਂ ਨੂੰ ਉਧਰ ਉਲਝਾ ਕੇ ਆਪ ਉਧਰੋਂ ਬਰੀ ਹੋ ਗਈਆਂ।
ਜੀ ਜੀ।
ਤੇ ਜਿਹੜਾ ਅਸੀਂ ਅੱਜ ਇਸ ਮੁੱਦੇ ਤੇ ਗੱਲ ਕਰ ਰਹੇ ਹੈਗੇ ਆ, ਇਹ ਇਹ ਲੋੜ ਹੈਗੀ ਆ ਸਾਨੂੰ ਵੀ ਜੇ ਸਾਡੇ ਬੱਚੇ ਉੱਥੇ ਪ੍ਰਵਾਸ ਹੈਗੇ ਤਾਂ ਇਹ ਵੀ ਇੱਥੇ ਇੱਕ ਪ੍ਰਵਾਸ ਪ੍ਰਵਾਸ ਦੇ ਤੌਰ ਤੇ ਆਏ ਹੋਏ ਹੈਗੇ ਆ।
ਬਿਲਕੁਲ ਹੱਲ ਕੀ ਹੈਗਾ ਜੇਕਰ ਸਾਡੇ ਲੋਕ ਚਾਹੁੰਦੇ ਨੇ ਵੀ ਇਹ ਆਪਣੇ ਮਤਲਬ ਆਪਣੀ ਸਟੇਟ 'ਚ ਚਲੇ ਜਾਣ ਜਿੱਥੋਂ ਦੇ ਨਿਵਾਸੀ ਹੈਗੇ ਆ, ਤੇ ਇਹਦਾ ਮੇਨ ਹੱਲ ਅਜਿਹਾ ਕੋਈ ਤੁਸੀਂ ਕਿਹੜਾ ਸਮਝਦੇ ਹੋ ਕਿ ਮਤਲਬ ਇਹ ਵੀ ਚਲੇ ਜਾਣ ਤੇ ਆਪਣੇ ਪੰਜਾਬ ਦੇ ਵਿੱਚ ਕੋਈ ਦੰਗੇ ਫਸਾਦ ਵੀ ਨਾ ਹੋਣ?
ਜੀ, ਇਹ ਤਾਂ ਦੇਖੋ ਮੈਂ ਤੁਹਾਨੂੰ ਅੱਗੇ ਹੀ ਦੱਸਿਆ ਹੈਗਾ ਵੀ ਜਦੋਂ ਇਹ ਜਿਹੜੀਆਂ ਫਾਂਸੀਵਾਦੀ ਸਰਕਾਰਾਂ ਹੈਗੀਆਂ, ਚਾਹੇ ਜਰਮਨੀ ਦੇ ਵਿੱਚ ਉਹ ਸੀਗਾ ਹਿਟਲਰ ਸੀਗਾ, ਚਾਹੇ ਜੇ ਤੁਸੀਂ ਵੇਖੋ ਵੀ ਜਾਪਾਨ ਦੇ ਵਿੱਚ ਹੈਗਾ ਤਜੋ, ਤੇ ਜਾਂ ਹੁਣ ਪੰਜਾਬ ਭਾਰਤ ਦੇ ਵਿੱਚ ਜੇ ਆਪਾਂ ਆਖੀਏ ਤਾਂ ਮੋਦੀ ਹੈਗਾ।
ਜੀ, ਹਾਂਜੀ, ਜੀ।
ਤਾਂ ਇਹ ਤਾਨਾਸ਼ਾਹੀ ਜਿਹੜੀਆਂ ਹੁੰਦੀਆਂ, ਇਹ ਫਾਂਸੀਵਾਦੀ ਸਰਕਾਰਾਂ ਜਿਹੜੀਆਂ ਹੁੰਦੀਆਂ, ਇਹ ਜਿਹੜਾ ਹੁੰਦਾ ਇਹ ਕਿਰਤੀ ਨੂੰ ਕਿਰਤੀ ਦੇ ਵਿਰੁੱਧ ਟਕਰਾਉਣਾ, ਇੱਕ ਦੂਜੇ ਨੂੰ, ਜਾਣੀ ਜਿਵੇਂ ਜੱਟ ਵਰਸਜ ਵੀ ਇਹ ਐਸੀ ਭਾਈਚਾਰੇ ਨੂੰ ਕਰਨਾ, ਜਾਂ ਮਜ਼ਦੂਰ ਨੂੰ ਜੱਟ ਵਰਸਜ ਕਰ ਦੇਣਾ, ਜਾਂ ਵੀ ਜਿਵੇਂ ਸਿੱਖ ਨੂੰ ਹਿੰਦੂ ਸਿੱਖ ਨੂੰ ਵਰਸਜ ਕਰ ਦੇਣਾ, ਵੀ ਇਹ ਜਿਹੜੇ ਦੰਗੇ ਵੇਖੋ ਚੁਰਾਸੀ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੇ ਦੰਗੇ ਹੋਏ ਸੀਗੇ, ਜਾਂ ਫਿਰ ਦੇਖੋ ਯੂਪੀ ਦੇ ਵਿੱਚ ਹੋਏ ਜਾਂ ਗੁਜਰਾਤ ਦੇ ਵਿੱਚ ਹੋਏ, ਇਹ ਸਰਕਾਰਾਂ ਜਿਹੜੀਆਂ ਹੈਗੀਆਂ ਇਹ ਇਹਨਾਂ ਨੂੰ ਇਹ ਇੱਕ ਦੂਜੇ ਦੇ ਵਿਰੁੱਧ ਕਰਕੇ ਇਹ ਆਪਦਾ ਵੋਟ ਬੈਂਕ ਨੂੰ ਸਥਾਪਿਤ ਕਰਦੀਆਂ।
ਜੀ, ਜੀ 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 ਹਾਂਜੀ ਹਾਂਜੀ, ਜੀ, ਹਾਂਜੀ
ਇਹ ਕੰਮ ਇਹ ਸਿਲਸਿਲਾ ਅੱਗੇ ਵੀ ਚੱਲਦਾ ਸੀ ਤੇ ਹੁਣ ਵੀ ਚੱਲਦਾ ਤੇ ਅੱਗੇ ਚੱਲਦਾ ਵੀ ਰਹਿਣਾ ਹੈਗਾ, ਕਿਉਂਕਿ ਇੱਕ ਦੂਜੇ ਦੀ ਸਾਡੀ ਜ਼ਰੂਰਤ ਹੈਗੀ ਹੈ ਵੀ ਕੰਮ ਜਦੋਂ ਅਸੀਂ ਹੱਥੀਂ ਕੰਮ ਨਹੀਂ ਹੁੰਦਾ, ਸਾਡਾ ਕੰਮ ਹੈਗਾ, ਤਾਂ ਉਹਨਾਂ ਨੂੰ ਸਾਨੂੰ ਮਜ਼ਦੂਰਾਂ ਦੀ ਜ਼ਰੂਰਤ ਪੈਂਦੀ ਹੈ, ਤਾਂ ਮਜ਼ਦੂਰਾਂ ਦੀ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਸਾਨੂੰ ਇਹਨਾਂ ਨੂੰ ਬੁਲਾਉਣਾ ਪੈਂਦਾ ਤੇ ਇਹ ਪ੍ਰਵਾਸੀ ਜਿਹੜੇ ਹੈਗੇ ਮਜ਼ਦੂਰ ਉਹ ਆਉਂਦੇ ਹੈਗੇ ਆ।
ਹਾਂਜੀ ਜੀ, ਬਿਲਕੁਲ।
ਤੇ ਇਵੇਂ ਹਰ ਥਾਂ ਇਹ ਬਣਿਆ ਹੀ ਹੈਗਾ, ਜੋ ਰੂਟੀਨ ਹੈਗਾ ਇਹ ਤਾਂ ਹੀ ਗਈ ਹੈ।
ਨਹੀਂ, ਮੈਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਕੋਈ ਸੱਜਣ ਅੱਜ ਉਹ ਉਹਦੇ ਵੀਡੀਓ ਦੇ ਵਿੱਚ ਕਹਿ ਰਿਹਾ ਸੀ ਕਿ ਤੁਸੀਂ ਆਪਣੇ ਹੱਥੀਂ ਸਾਰੇ ਕੰਮ ਕਰੋ, ਤੁਸੀਂ ਆਪਣੇ ਰੁਜ਼ਗਾਰ ਪੈਦਾ ਕਰੋ, ਜਾਂ ਫਿਰ ਤੁਸੀਂ ਇਹਨਾਂ ਦੇ ਕੋਲ ਸਮਾਨ ਜੋ ਵੀ ਇਹ ਰੇਹੜੀਆਂ ਤੇ ਵੇਚਦੇ ਆ ਜਾਂ ਕੁਛ ਵੀ ਇਹਨਾਂ ਕੋਲ ਲੈਣਾ ਬੰਦ ਕਰ ਦਿਓ ਤਾਂ ਆਪਣੇ ਆਪ ਚਲੇ ਜਾਣਗੇ, ਤੁਹਾਨੂੰ ਆਹ ਕੰਮ ਕਰਨ ਦੀ ਲੋੜ ਨਹੀਂ ਪੈਣੀ ਜੋ ਦੰਗੇ ਫਸਾਦ ਹੋ ਰਹੇ। ਕੀ ਹਾਲ ਸਹੀ ਹੈਗਾ ਇਹ ਵੀ?
ਹਾਂ ਹਾਂਜੀ, ਚਲੋ ਫਿਰ ਜੇ ਇਹੀ ਗੱਲ ਹੈ, ਜੇ ਜੇ ਕਿਸੇ ਦੇ ਹੁਣ ਦਿਲ ਦੇ ਵਿੱਚ ਮਾਨਸਿਕਤਾ ਇਹ ਬਣ ਗਈ ਕਿਸੇ ਦੇ ਵੀ ਦਿਮਾਗ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਬਾਹਰ ਕੱਢਣਾ, ਤਾਂ ਫਿਰ ਆਪਦੇ ਕੰਮ ਜਿਹੜੇ ਹੈਗੇ ਆ ਉਹ ਆਪਦੇ ਆਪ ਕਰੋ, ਹੱਥੀਂ ਕੰਮ ਕਰੋ।
ਹਾਂਜੀ, ਬਾਹਰ ਕੱਢਣਾ,
ਜੇ ਰੁਜ਼ਗਾਰ ਉਹਨਾਂ ਲਈ ਮਿਲੂਗਾ ਨਹੀਂ ਤਾਂ ਉਹ ਆਉਣਗੇ ਕਿਵੇਂ?
ਬਿਲਕੁਲ ਜੀ, ਬਿਲਕੁਲ।
ਜੇ ਅਸੀਂ ਆਪ ਸਾਰੇ ਕੰਮ ਆਪ ਕਰ ਲਓ, ਸਬਜ਼ੀਆਂ ਆਪ ਵੇਚ ਲਓ, ਆਪ ਖੇਤੀ ਦੇ ਕੰਮ ਕਰ ਲਓ, ਆਪ ਪਸ਼ੂ ਸਾਂਭ ਲਓ, ਆਪ ਫੈਕਟਰੀਆਂ 'ਚ ਕੰਮ ਕਰ ਲਓ, ਕਾਰਖਾਨਿਆਂ 'ਚ ਕਰ ਲਓ, ਜਦੋਂ ਉਹਨਾਂ ਨੂੰ ਉੱਥੇ ਜਗ੍ਹਾ ਨਾ ਮਿਲੂਗੀ, ਇਹਨਾਂ ਨੂੰ ਕੋਈ ਕੰਮ ਨਾ ਮਿਲੂਗਾ ਤਾਂ ਉਹ ਕਿਵੇਂ ਆਉਣਗੇ?
ਹਾਂਜੀ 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 ਹਾਂਜੀ, ਬਿਲਕੁਲ, ਹਾਂਜੀ ਹਾਂਜੀ
ਜੇ ਉਹਨਾਂ ਜਿੱਥੇ ਵੀ ਕੰਮ ਮਿਲਦਾ ਤਾਂ ਉੱਥੇ ਹੀ ਜਾਣਾ ਉਹਨਾਂ ਨੇ ਤਾਂ। ਤੇ ਇਸ ਲਈ ਵੀ ਸਾਨੂੰ ਇਹ ਚੀਜ਼ਾਂ ਨੂੰ ਨਾ ਇਹ ਇੱਕ ਵਿਸ਼ਾਲ ਘੇਰੇ 'ਚ ਲੈ ਕੇ ਇੱਕ ਭਵਿੱਖਮੁਖੀ ਤਰੀਕੇ ਦੇ ਨਾਲ ਸੋਚਣਾ ਚਾਹੀਦਾ ਹੈਗਾ, ਨਾ ਕਿ ਇੱਕ ਚੀਜ਼ ਦੇ ਮਗਰ, ਇੱਕ ਗਲਤੀ ਦੇ ਮਗਰ, ਇੱਕ ਬੰਦੇ ਦੇ ਅਪਰਾਧ ਦੇ ਕਾਰਨ ਅਸੀਂ ਸਾਰਿਆਂ ਨੂੰ ਅਪਰਾਧੀ ਠਹਿਰਾਈਏ ਤੇ ਜਿਹਨੇ ਗਲਤੀ ਕੀਤੀ ਹੈਗੀ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤੇ ਅਸੀਂ ਇਨਸਾਫ ਦੇ ਹਾਮੀ ਹੈਗੇ ਤੇ ਇਨਸਾਫ ਨਾਲ ਖੜੇ ਹੈਗੇ ਆ ਤੇ ਏਕਤਾ ਨਾਲ ਖੜੇ ਹੈਗੇ ਆ, ਤੇ ਇੱਕ ਵੀ ਆਪਦੇ ਜਿਹੜਾ ਪਿਆਰ, ਸਦਭਾਵਨਾ ਤੇ ਭਾਈਚਾਰਾ ਬਣਿਆ ਰਹਿਣਾ ਚਾਹੀਦਾ ਹੈ।
ਠੀਕ ਹੈ ਜੀ, ਧੰਨਵਾਦ।